ਸਤਿ ਸ਼੍ਰੀ ਅਕਾਲ ਪਿਆਰੇ ਬੱਚੋ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਬੋਰਡ ਦੀ ਪ੍ਰੀਖਿਆ ਦੀ ਡੇਟ ਸ਼ੀਟ ਤਾਂ ਪਹਿਲਾਂ ਹੀ ਆ ਚੁੱਕੀ ਹੈ। ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਨੌਨ ਬੋਰਡ ਦੀਆਂ ਜਿਹੜੀਆਂ ਕਲਾਸਾਂ ਨੇ, ਇਹਦਾ ਛੇਵੀਂ, ਸੱਤਵੀਂ, ਨੌਵੀਂ, ਗਿਆਰ੍ਹਵੀਂ, ਪਹਿਲੀ ਤੋਂ ਲੈ ਕੇ ਉਹਨਾਂ ਦੀ ਡੇਟ ਸ਼ੀਟ ਕੱਢ ਦਿੱਤੀ ਹੈ। ਠੀਕ ਹੈ ਜੀ। ਨੌਨ ਬੋਰਡ ਜਮਾਤਾਂ ਲਈ ਸੈਸ਼ਨ ਦੋ ਹਜ਼ਾਰ ਪੱਚੀ ਦੀ ਸਾਲਾਨਾ ਪ੍ਰੀਖਿਆ ਦੀ ਡੇਟ ਸ਼ੀਟ ਸੰਬੰਧੀ, ਠੀਕ ਹੈ, ਜਿਹੜੇ ਪੇਪਰ ਆ ਉਹ ਤਿੰਨ ਤਿੰਨ ਤੋਂ ਸ਼ੁਰੂ ਹੋ ਕੇ ਇੱਕੀ ਮਾਰਚ ਤੱਕ ਖਤਮ ਹੋ ਜਾਣਗੇ ਤੇ ਜਿਹੜੇ ਪ੍ਰਾਇਮਰੀ ਜਮਾਤਾਂ ਹੈ, ਉੱਪਰ ਪ੍ਰਾਇਮਰੀ ਤੇ ਪ੍ਰਾਇਮਰੀ ਦੇ ਸਤਾਰਾਂ ਮਾਰਚ ਤੋਂ ਸ਼ੁਰੂ ਹੋਣਗੇ ਤੇ ਇੱਕੀ ਮਾਰਚ ਯਾਨੀ ਚਾਰ ਪੰਜ ਦਿਨਾਂ ਵਿੱਚ ਹੀ ਖਤਮ ਹੋ ਜਾਣਗੇ। ਤੇ ਤੋਂ ਕਿਤੇ ਸਿਰਫ ਸਤਾਰਾਂ ਅਠਾਰਾਂ ਦਿਨ ਵਿੱਚ ਹੀ ਸਾਡੇ ਪੇਪਰ ਖਤਮ ਹੋ ਜਾਣਗੇ। ਠੀਕ ਹੈ। ਇਹ ਨੌਨ ਬੋਰਡ ਕਲਾਸਾਂ ਚੌਥੀ, ਪੰਜਵੀਂ, ਸੱਤਵੀਂ, ਨੌਵੀਂ ਤੇ ਗਿਆਰ੍ਹਵੀਂ ਡੇਟ ਸ਼ੀਟ ਹੈ। ਪਹਿਲੀ ਤੇ ਚੌਥੀ ਦੀ ਡੇਟ ਸ਼ੀਟ ਇਸ ਪ੍ਰਕਾਰ ਹੈ। ਸਤਾਰਾਂ ਮਾਰਚ ਨੂੰ ਸੋਮਵਾਰ ਨੂੰ ਪਹਿਲੀ ਜਮਾਤ ਦਾ ਪੰਜਾਬੀ ਦਾ ਪੇਪਰ, ਦੂਜੀ ਦਾ ਗਣਿਤ ਦਾ, ਤੀਜੀ ਜਮਾਤ ਪੰਜਾਬੀ ਤੇ ਚੌਥੀ ਦਾ ਵੀ ਗਣਿਤ ਦਾ ਪੇਪਰ ਹੋਏਗਾ। ਅਠਾਰਾਂ ਮਾਰਚ ਨੂੰ ਯਾਨੀ ਕਿ ਦਿਨ ਮੰਗਲਵਾਰ ਨੂੰ ਸਿਰਫ ਚੌਥੀ ਤੇ ਪੰਜਵੀਂ ਜਮਾਤ ਦਾ ਪੇਪਰ ਹੋਏਗਾ ਗਣਿਤ ਅਤੇ ਪੰਜਾਬੀ ਦਾ। ਉੱਨੀ ਮਾਰਚ ਦਿਨ ਬੁੱਧਵਾਰ ਨੂੰ ਪਹਿਲੀ ਜਮਾਤ ਦਾ ਗਣਿਤ ਤੇ ਦੂਜੀ ਜਮਾਤ ਦਾ ਅੰਗਰੇਜ਼ੀ, ਚੌਥੀ ਜਮਾਤ ਦਾ ਕੋਈ ਪੇਪਰ ਨਹੀਂ ਹੋਏਗਾ ਤੇ ਚੌਥੀ ਜਮਾਤ ਦਾ ਹਿੰਦੀ ਦਾ ਪੇਪਰ ਹੋਏਗਾ। ਵੀਹ ਮਾਰਚ ਵੀਰਵਾਰ ਨੂੰ ਪਹਿਲੀ ਜਮਾਤ ਦਾ ਅੰਗਰੇਜ਼ੀ, ਦੂਜੀ ਦਾ ਪੰਜਾਬੀ, ਤੀਜੀ ਦਾ ਅੰਗਰੇਜ਼ੀ ਤੇ ਚੌਥੀ ਦਾ ਈ ਵੀ ਐਸ ਯਾਨੀ ਵਾਤਾਵਰਣ ਦਾ ਪੇਪਰ ਹੋਵੇਗਾ। ਇੱਕੀ ਮਾਰਚ ਨੂੰ ਸ਼ੁੱਕਰਵਾਰ ਨੂੰ ਪਹਿਲੀ ਤੇ ਦੂਜੀ ਜਮਾਤ ਦਾ ਕੋਈ ਪੇਪਰ ਨਹੀਂ ਹੋਏਗਾ, ਤੀਜੀ ਜਮਾਤ ਦਾ ਵਾਤਾਵਰਣ ਤੇ ਚੌਥੀ ਜਮਾਤ ਦਾ ਅੰਗਰੇਜ਼ੀ ਦਾ ਪੇਪਰ ਹੋਏਗਾ। ਸਿਰਫ ਪੰਜ ਦਿਨਾਂ ਵਿੱਚ ਹੀ ਇਹ ਪੇਪਰ ਮੁਕੰਮਲ ਹੋ ਜਾਣਗੇ। ਪ੍ਰਾਇਮਰੀ ਜਮਾਤ ਦੀ ਹਾਲਾਤਾਂ ਦਾ ਜਿਹੜਾ ਪ੍ਰੀਖਿਆ ਦਾ ਸਮਾਂ ਹੈ ਉਹ ਨੌ ਤੋਂ ਸਾਢੇ ਬਾਰਾਂ ਵਜੇ ਤੱਕ ਹੋਏਗਾ। ਹਰੇਕ ਪੇਪਰ ਵੀਹ ਨੰਬਰ ਦਾ ਹੋਏਗਾ, ਅੱਸੀ ਨੰਬਰ ਦਾ ਹੋਏਗਾ ਤੇ ਵੀਹ ਨੰਬਰ ਅੰਦਰੂਨੀ ਅੰਕ ਹੋਣਗੇ, ਯਾਨੀ ਕਿ ਇਹ ਅੰਕ ਅਧਿਆਪਕ ਲਗਾਉਣਗੇ। ਤੇ ਅਠਾਈ ਤਰੀਕ ਨੂੰ ਰਿਜ਼ਲਟ ਤਿਆਰ ਕਰਕੇ ਰਿਕਾਰਡ ਸਕੂਲ ਵਿੱਚ ਰੱਖਣਗੇ। ਠੀਕ ਹੈ। ਤੇ ਉਨੱਤੀ ਤਰੀਕ ਨੂੰ ਪੀਟੀਐਮ ਕੀਤੀ ਜਾਏਗੀ ਤੇ ਉੱਥੇ ਸਾਰੀ ਕਾਰਜਕਾਰੀ ਸਾਂਝੀ ਕੀਤੀ ਜਾਏਗੀ, ਯਾਨੀ ਉਨੱਤੀ ਮਾਰਚ ਤੱਕ ਰਿਜ਼ਲਟ ਡਿਕਲੇਅਰ ਹੋ ਜਾਣਗੇ। ਉਸ ਤੋਂ ਬਾਅਦ ਜਿਹੜੀ ਛੇਵੀਂ, ਸੱਤਵੀਂ ਤੇ ਨੌਵੀਂ ਦੀ ਪ੍ਰੀਖਿਆ ਦੀ ਡੇਟ ਸ਼ੀਟ ਹੈ ਉਹ ਇਸ ਪ੍ਰਕਾਰ ਹੈ। ਇਹ ਪੇਪਰ ਤਿੰਨ ਮਾਰਚ ਤੋਂ ਸ਼ੁਰੂ ਹੋਣਗੇ। ਤਿੰਨ ਮਾਰਚ ਸੋਮਵਾਰ ਨੂੰ ਛੇਵੀਂ ਦਾ ਪਹਿਲਾ ਪੇਪਰ ਸਾਇੰਸ ਦਾ ਹੋਵੇਗਾ, ਸੱਤਵੀਂ ਦਾ ਸਮਾਜਿਕ ਸਿੱਖਿਆ ਦਾ ਤੇ ਨੌਵੀਂ ਦਾ ਗਣਿਤ ਦਾ। ਚਾਰ ਮਾਰਚ ਨੂੰ ਛੇਵੀਂ ਦਾ ਹਿੰਦੀ ਦਾ, ਫਿਰ ਸਰੀਰਕ ਸਿੱਖਿਆ ਤੇ ਨੌਵੀਂ ਦਾ ਕੰਪਿਊਟਰ। ਪੰਜ ਮਾਰਚ ਦੀ ਛੁੱਟੀ ਰਹੇਗੀ। ਛੇ ਮਾਰਚ ਨੂੰ ਵੀਰਵਾਰ ਨੂੰ ਸਮਾਜਿਕ ਦਾ ਹੋਏਗਾ ਛੇਵੀਂ ਜਮਾਤ ਦਾ, ਸੱਤਵੀਂ ਦਾ ਗਣਿਤ ਦਾ ਤੇ ਨੌਵੀਂ ਦਾ ਅੰਗਰੇਜ਼ੀ ਦਾ। ਉਸ ਤੋਂ ਬਾਅਦ ਸੱਤ, ਅੱਠ, ਨੌ ਮਾਰਚ ਨੂੰ ਛੁੱਟੀਆਂ ਰਹਿਣਗੀਆਂ, ਸਕੂਲ ਵਿੱਚ ਕੋਈ ਪੇਪਰ ਨਹੀਂ ਹੋਏਗਾ। ਦਸ ਮਾਰਚ ਨੂੰ ਸਰੀਰਕ ਸਿੱਖਿਆ ਦਾ ਪੇਪਰ ਹੋਏਗਾ ਸੋਮਵਾਰ ਨੂੰ ਤੇ ਪੰਜਾਬੀ ਦਾ, ਨੌਵੀਂ ਜਮਾਤ ਦਾ ਹਿੰਦੀ ਦਾ। ਉਹਦੇ ਬਾਅਦ ਗਿਆਰਾਂ ਮਾਰਚ ਦੀ ਛੁੱਟੀ। ਬਾਰਾਂ ਮਾਰਚ ਦਿਨ ਬੁੱਧਵਾਰ ਨੂੰ ਛੇਵੀਂ ਦਾ ਗਣਿਤ, ਸੱਤਵੀਂ ਦਾ ਅੰਗਰੇਜ਼ੀ ਤੇ ਨੌਵੀਂ ਦਾ ਸਾਇੰਸ ਦਾ ਪੇਪਰ ਹੋਏਗਾ। ਤੇਰਾਂ ਤੇ ਚੌਦਾਂ ਮਾਰਚ ਦੀ ਫਿਰ ਛੁੱਟੀ ਰਹੇਗੀ ਬੱਚੋ ਦੋ ਦਿਨ ਦੀ। ਤੇ ਉਸ ਤੋਂ ਬਾਅਦ ਪੰਦਰਾਂ ਮਾਰਚ ਨੂੰ ਜਦੋਂ ਸਕੂਲ ਲੱਗੇਗਾ ਸ਼ਨੀਵਾਰ ਨੂੰ, ਤਾਂ ਛੇਵੀਂ ਦਾ ਅੰਗਰੇਜ਼ੀ ਦਾ ਪੇਪਰ, ਸੱਤਵੀਂ ਦਾ ਹਿੰਦੀ ਤੇ ਅੱਠਵੀਂ ਜਮਾਤ ਦਾ, ਸੋਰੀ, ਨੌਵੀਂ ਜਮਾਤ ਦਾ ਸਮਾਜਿਕ ਸਿੱਖਿਆ ਦਾ ਪੇਪਰ ਹੋਏਗਾ। ਸੋਲਾਂ ਨੂੰ ਐਤਵਾਰ ਹੈ। ਸਤਾਰਾਂ ਮਾਰਚ ਨੂੰ ਛੇਵੀਂ ਦਾ ਕੰਪਿਊਟਰ, ਸੱਤਵੀਂ ਦਾ ਵੀ ਕੰਪਿਊਟਰ, ਨੌਵੀਂ ਦਾ ਪੰਜਾਬੀ ਹੈ। ਅਠਾਰਾਂ ਮਾਰਚ ਮੰਗਲਵਾਰ ਨੂੰ ਪੰਜਾਬੀ, ਸਾਇੰਸ ਤੇ ਨੌਵੀਂ ਦਾ ਪੰਜਾਬੀ ਵੀ।
ਉਸ ਤੋਂ ਬਾਅਦ ਉੱਨੀ ਮਾਰਚ ਨੂੰ ਚੋਣਵੇਂ ਵਿਸ਼ੇ ਹੋਣਗੇ, ਸਰੀਰਕ ਸਿੱਖਿਆ ਅਤੇ ਹੋਰ ਜਿਹੜੇ ਚੋਣਵੇਂ ਵਿਸ਼ੇ ਰਿਟੇਲ ਵਗੈਰਾ ਰੱਖੇ ਹੋਏ ਨੇ। ਉਸ ਤੋਂ ਬਾਅਦ ਗਿਆਰ੍ਹਵੀਂ ਦੀ ਡੇਟ ਸ਼ੀਟ ਹੈ ਜਿਹੜੀ, ਗਿਆਰ੍ਹਵੀਂ ਦੇ ਪੇਪਰ ਵੀ ਤਿੰਨ ਮਾਰਚ ਨੂੰ ਸ਼ੁਰੂ ਹੋ ਜਾਣਗੇ ਸੋਮਵਾਰ ਨੂੰ। ਆਰਟਸ ਵਾਲਿਆਂ ਦਾ ਅੰਗਰੇਜ਼ੀ ਦਾ ਪੇਪਰ ਹੋਏਗਾ, ਸਾਇੰਸ ਵਾਲਿਆਂ ਦਾ ਵੀ, ਅਤੇ ਸਾਰਿਆਂ ਦਾ ਸਾਂਝਾ ਪੇਪਰ ਹੋਏਗਾ। ਉਸ ਤੋਂ ਬਾਅਦ ਚਾਰ ਮਾਰਚ ਮੰਗਲਵਾਰ ਨੂੰ ਵਾਤਾਵਰਣ ਦਾ ਪੇਪਰ ਹੋਏਗਾ, ਸਾਇੰਸ ਵਾਲਿਆਂ ਦਾ ਵੀ ਈ ਵੀ ਐਸ ਦਾ ਹੋਏਗਾ, ਇਹ ਵੀ ਸਾਂਝਾ ਪੇਪਰ ਹੋਏਗਾ। ਪੰਜ ਮਾਰਚ ਦੀ ਛੁੱਟੀ ਹੋਏਗੀ। ਛੇ ਮਾਰਚ ਦਿਨ ਵੀਰਵਾਰ ਨੂੰ ਮੈਥ ਦਾ ਪੇਪਰ ਹੋਏਗਾ ਸਾਇੰਸ ਸਾਰਿਆਂ ਦਾ, ਠੀਕ ਹੈ, ਅਤੇ ਵੋਕੇਸ਼ਨ ਵਾਲਿਆਂ ਦਾ ਆਪਣਾ ਪੇਪਰ ਹੋਏਗਾ। ਸੱਤ ਮਾਰਚ ਨੂੰ ਸ਼ੁੱਕਰਵਾਰ ਨੂੰ ਕੰਪਿਊਟਰ ਦਾ ਪੇਪਰ ਸਾਰੀ ਗਿਆਰ੍ਹਵੀਂ ਜਮਾਤ ਦਾ। ਅੱਠ ਅਤੇ ਨੌ ਮਾਰਚ ਨੂੰ ਛੁੱਟੀ ਹੋਵੇਗੀ। ਦਸ ਮਾਰਚ ਨੂੰ ਆਰਟਸ ਵਾਲਿਆਂ ਦਾ ਪੋਲੀਟੀਕਲ ਦਾ, ਸਾਇੰਸ ਵਾਲਿਆਂ ਦਾ ਬਾਇਓਲੋਜੀ ਦਾ, ਕਮਰਸ ਵਾਲਿਆਂ ਦਾ ਮੈਨੇਜਮੈਂਟ ਆਫ ਅਤੇ ਵੋਕੇਸ਼ਨ ਵਾਲਿਆਂ ਦਾ ਪੇਪਰ ਟੂ ਹੋਵੇਗਾ। ਗਿਆਰਾਂ ਮਾਰਚ ਨੂੰ ਸਾਰਿਆਂ ਨੂੰ ਛੁੱਟੀ ਰਹੇਗੀ ਅਤੇ ਬਾਰਾਂ ਮਾਰਚ ਨੂੰ ਪੰਜਾਬੀ ਦਾ ਪੇਪਰ ਹੋਏਗਾ ਸਾਰੇ ਹੀ ਸਟਰੀਮ ਦਾ। ਤੇਰ੍ਹਾਂ ਅਤੇ ਚੌਦਾਂ ਮਾਰਚ ਨੂੰ ਫਿਰ ਛੁੱਟੀ ਰਹੇਗੀ। ਪੰਦਰਾਂ ਮਾਰਚ ਨੂੰ ਹਿਸਟਰੀ ਦਾ ਪੇਪਰ ਹੋਏਗਾ, ਸਾਇੰਸ ਵਾਲਿਆਂ ਦਾ ਫਿਜ਼ਿਕਸ ਦਾ ਹੋਏਗਾ, ਆਰਟ ਕਮਰਸ ਵਾਲਿਆਂ ਦਾ ਅਕਾਊਂਟ ਅਤੇ ਵੋਕੇਸ਼ਨ ਵਾਲਿਆਂ ਦਾ ਪੇਪਰ ਤੀਜਾ ਹੋਵੇਗਾ। ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਜੋਗ੍ਰਾਫੀ ਦਾ ਪੇਪਰ ਹੋਏਗਾ ਆਰਟਸ ਵਾਲਿਆਂ ਦਾ ਅਤੇ ਉਹਦਾ ਐਕਸਟਰਾ, ਅਤੇ ਬਿਜ਼ਨਸ ਸਟੱਡੀ ਕਮਰਸ ਵਾਲਿਆਂ ਦਾ ਅਤੇ ਵੋਕੇਸ਼ਨਲ ਵਾਲਿਆਂ ਦਾ ਪੇਪਰ ਹੋਵੇਗਾ। ਉੱਨੀ ਮਾਰਚ ਨੂੰ ਆਰਟਸ ਵਾਲਿਆਂ ਦਾ ਇਕਨੋਮਿਕਸ, ਸਾਇੰਸ ਵਾਲਿਆਂ ਦਾ ਕੈਮਿਸਟਰੀ ਅਤੇ ਇਕਨੋਮਿਕਸ ਕਮਰਸ ਵਾਲਿਆਂ ਦਾ ਅਤੇ ਜਨਰਲ ਫਾਊਂਡੇਸ਼ਨ ਦਾ ਪੇਪਰ ਹੋਏਗਾ। ਵੀਹ ਮਾਰਚ ਨੂੰ ਹਿੰਦੀ, ਪੰਜਾਬੀ, ਅੰਗਰੇਜ਼ੀ ਜਿਹੜਾ ਵਾਧੂ ਵਿਸ਼ੇ ਰੱਖੇ ਹੋਏ ਨੇ, ਇਲੈਕਟਿਵ ਪੰਜਾਬੀ, ਇਲੈਕਟਿਵ ਇੰਗਲਿਸ਼ ਵਗੈਰਾ। ਅਤੇ ਇੱਕੀ ਮਾਰਚ ਨੂੰ ਸਾਰਿਆਂ ਦਾ ਸਰੀਰਕ ਸਿੱਖਿਆ ਅਤੇ ਐਕਸਟਰਾ ਜਿੰਨੇ ਰਿਟੇਲ ਵਗੈਰਾ ਰੱਖੀ ਉਹਦੇ ਪੇਪਰ ਹੋਣਗੇ ਅਤੇ ਇੱਕੀ ਮਾਰਚ ਨੂੰ ਪੇਪਰ ਖਤਮ ਹੋ ਜਾਣਗੇ। ਸਕੂਲ ਮੁਖੀ ਡੇਟ ਸ਼ੀਟ ਤੋਂ ਇਲਾਵਾ ਗਿਆਰ੍ਹਵੀਂ ਜਮਾਤ ਦੇ ਲਈ ਵਾਧੂ ਵਿਸ਼ੇ ਦੇ ਪੇਪਰ ਵੀ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਖਤਮ ਕਰ ਲਏ ਜਾਣ। ਇਹ ਪੂਰੇ ਸਿਲੇਬਸ ਵਿੱਚ ਹੋਏਗੀ, ਇਹ 'ਚੋਂ ਟਰਮ ਵਾਈਜ਼ ਨਹੀਂ ਹੋਏਗਾ, ਪੂਰਾ ਸਿਲੇਬਸ ਜਿਹੜਾ ਸਾਲ ਦਾ ਹੋਇਆ ਉਸ ਦਾ ਹੀ ਪੇਪਰ ਬਣੇਗਾ। ਛੇਵੀਂ, ਸੱਤਵੀਂ, ਨੌਵੀਂ ਜਮਾਤ ਦੀ ਪ੍ਰੀਖਿਆ ਲਈ ਪ੍ਰਸ਼ਨ ਪੱਤਰ ਸਕੂਲ ਆਪਣੇ ਪੱਧਰ 'ਤੇ ਬਣਾਏਗਾ। ਸਕੂਲ 'ਚ ਪੇਪਰ ਬਣਨਗੇ, ਬਾਹਰੋਂ ਪੇਪਰ ਨਹੀਂ ਆਉਣਗੇ, ਠੀਕ ਹੈ, ਨਵੇਂ ਪੈਟਰਨ ਮੁਤਾਬਿਕ ਹੀ ਹੋਣਗੇ। ਪ੍ਰੈਕਟੀਕਲ ਪ੍ਰੀਖਿਆ ਜੇ ਕਿਸੇ ਨੇ ਲੈਣੀ ਹੈ ਤਾਂ ਅਠਾਈ ਮਾਰਚ ਤੋਂ ਅਠਾਈ ਫਰਵਰੀ ਤੋਂ ਪਹਿਲਾਂ ਲੈ ਲਈ ਜਾਵੇ, ਯਾਨੀ ਇਸੇ ਹਫ਼ਤੇ ਵਿੱਚ ਹੋ ਜਾਣਗੀਆਂ। ਪੇਪਰ ਦਾ ਸਮਾਂ ਸਾਢੇ ਨੌ ਤੋਂ ਸਾਢੇ ਬਾਰਾਂ ਵਜੇ ਤੱਕ, ਯਾਨੀ ਤਿੰਨ ਘੰਟੇ ਦਾ ਰਹੇਗਾ, ਠੀਕ ਹੈ ਜੀ। ਅਤੇ ਸਕੂਲ ਵਿੱਚ ਸਾਰਾ ਰਿਕਾਰਡ ਦਰਜ ਕਰਨਾ ਹੈ। ਸਾਰੇ ਪੇਪਰਾਂ 'ਚ ਸਾਰੇ ਬੱਚਿਆਂ ਦਾ ਆਉਣਾ ਯਕੀਨੀ ਹੈ, ਜੇ ਕੋਈ ਪੇਪਰ ਵਿੱਚ ਨਹੀਂ ਆਉਂਦਾ ਤਾਂ ਉਹ ਫੇਲ ਹੋ ਸਕਦਾ ਹੈ, ਠੀਕ ਹੈ। ਅਠਾਈ ਤਰੀਕ ਤੱਕ ਪੇਪਰ ਚੈੱਕ ਕਰਕੇ ਉਹਦਾ ਰਿਕਾਰਡ ਕੱਢ ਕੇ ਉਨੱਤੀ ਮਾਰਚ ਨੂੰ ਪੇਰੈਂਟਸ ਮੀਟਿੰਗ ਕਰਕੇ, ਪੀ ਟੀ ਐਮ ਕਰਕੇ ਰਿਜ਼ਲਟ ਘੋਸ਼ਿਤ ਕੀਤੇ ਜਾਣਗੇ, ਠੀਕ ਹੈ। ਉਨੱਤੀ ਤਰੀਕ ਨੂੰ ਪੀ ਟੀ ਐਮ ਹੋਏਗੀ ਅਤੇ ਸਾਰੇ ਮਾਪਿਆਂ ਨੂੰ ਉਹਦੇ ਰਿਜ਼ਲਟ ਦੇ ਦਿੱਤੇ ਜਾਣਗੇ। ਤਾਂ ਬੱਚੋ, ਇਹ ਹੈ ਤੁਹਾਡੇ ਪੇਪਰਾਂ ਦੀ। ਅਸੀਂ ਪੇਪਰ ਤੁਹਾਨੂੰ ਪਾਵਾਂਗੇ, ਤੁਸੀਂ ਸੈਂਪਲ ਪੇਪਰ, ਅਤੇ ਤੁਸੀਂ ਉਹਨੂੰ ਉਸ ਤਰ੍ਹਾਂ ਹੀ ਸੋਲਵ ਕਰਕੇ ਕਰਨਾ ਹੈ। ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਵੱਲੋਂ ਕਿ ਤੁਸੀਂ ਵੱਧ ਤੋਂ ਵੱਧ ਸੌਖੇ ਢੰਗ ਨਾਲ ਵਧੀਆ ਨੰਬਰ ਲੈ ਜਾ ਸਕੋ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਜੁੜੇ ਰਹੋ, ਅਸੀਂ ਵੱਧ ਤੋਂ ਵੱਧ ਸਟੱਡੀ ਮਟੀਰੀਅਲ ਪਾ ਰਹੇ ਹਾਂ। ਧੰਨਵਾਦ।